ਜੈਨ ਜੀ ਮਾਨ ਜੋ ਐਸਐਸਪੀ ਸਾਹਿਬ ਜੀ ਦਿੱਤਿਆ ਜੀ ਆਈਪੀਐਸਐਸ ਗੁਰਦਾਸਪੁਰ ਜੀ ਅਦੀਸ਼ਾ ਨਿਰਦੇਸ਼ਾਂ ਹੇਠ ਅਸੀਂ ਟੀ ਪੁਆਇੰਟ ਦਰਾਮਪੁਰ ਵੱਲ ਤੇ ਅਪਰ ਚੈਕਿੰਗ ਕਰ ਰਹੇ ਆ ਨਵੇਂ ਸਾਲ ਦੀ آمد ਨੂੰ ਲੈ ਕੇ ਔਰ ਜੋ ਆਪਣੇ ਵਾਰਦਤਾ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਵੱਖ-ਵੱਖ ਪੁਆਇੰਟਾਂ ਦੇ ਉੱਪਰ ਹੁਣ ਤੱਕ 30 ਚਲਾਨ ਕਰ ਚੁੱਕੇ ਆ ਗਾਂਵੀਆਂ ਸਾਡੇ ਚਲਾਨ جاری ਨੇ ਔਰ ਜੋ ਵੀ ਸ਼ਹਿਰ ਦੇ ਵਿੱਚ ਮਾੜੇ ਆਂਸਰ ਫੇਰ ਰਹੇ ਨੇ ਉਹਨਾਂ ਨੂੰ ਸਾਡੀ ਤਾੜਨਾ ਆ ਤੁਸੀਂ ਆਪਣੇ ਕਾਗਜ਼ ਪੁੱਤਰ ਵੀਕਲਾਂ ਦੇ ਜਿਹੜੇ ਪੂਰੇ ਕਰਕੇ ਫਿਰੋਣੇ ਤੇ ਤੁਹਾਡੇ ਜੇ ਵੱਤ ਵਾਰ ਜਿਹੜੇ ਚਲਾਨ ਹੋਣਗੇ ਜੇ ਟ੍ਰੈਫਿਕ ਆਪਣੇ ਉਗਣ ਤੁਸੀਂ ਨਹੀਂ ਤੁਹਾਨੂੰ ਚਲਾਨ ਫੋਲੋ ਕਰਦੇ ਤੁਹਾਡੇ ਵੱਤ ਵਾਰ ਚਲਾਨ ਕੀਤੇ ਜਾਣਗੇ ਸਰ ਕੀ ਕੀ ਕਮੀਆਂ ਪਈਆਂ ਗਈਆਂ ਜੀ ਜਿਹੜਾ ਟ੍ਰਿਪਲਿੰਗ ਦੇ ਕੀਤੇ ਐ ਹੈਲਮਟ ਦੇ ਕੀਤੇ ਐ ਪੋਲੂਸ਼ਨ ਦੇ ਕੀਤੇ ਐ ਫਿਰ ਜਿਹੜੇ ਨੋ ਪਾਰਕਿੰਗ ਦੇ ਉਹਦੇ ਚਲਾਨ ਕੀਤੇ ਆ ਕੋਕੋ ਜਿੱਦਾਂ ਵੀ ਸਾਨੂੰ ਕਿਸਨ ਕਮੀ ਪੇਸ਼ੀ ਆ ਰਹੀ ਉਹਦੇ ਮੁਤਾਬਕ ਚਲਾਨ ਕਰ ਰਹੇ ਸਰ ਜਿਹੜੇ ਕਾਗਜ਼ ਪੱਤਰ ਹਜੇ ਤੱਕ ਨਹੀਂ ਪੂਰੇ ਕਰਦੇ ਉਹਨਾਂ ਨੂੰ ਕਿਦਾਂ ਨਹੀਂ ਉਹਨਾਂ ਦੇ ਚਲਾਨ ਬਾਉਂ ਉਹਨਾਂ ਦੇ ਵਹੀਕਲ ਬਾਉਂ ਕੀਤੇ ਜਾ ਰਹੇ ਆ ਜੀ ਉਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਕਿ ਜਲਦ ਤੋਂ ਜਲ ਆਪਣੇ ਜਿਹੜੇ ਦੀਕਲਾਂ ਦੇ ਜਿਹੜੇ ਕਾਗਜ਼ ਨੇ ਉਹ ਪੂਰੇ ਕੀਤੇ ਜਾਵੇ ਠੀਕ ਹੈ ਦੇਖਿਆ ਜਾਂਦਾ ਕਿ ਇਹ ਵੀ ਨਾਕੇ ਦੇ ਲੋਕੀ ਚ ਕੋਈ ਫੋਨ ਨਹੀਂ ਜੀ ਜਿਹਦੇ ਪ੍ਰੋਪਰ ਮੁਤਾਬਕ ਰੂਲ ਜਿਹੜੇ ਕਾਗਜ਼ ਪੂਰੇ ਨੇ ਉਹਨਾਂ ਨੂੰ ਆਪਾਂ ਸਿਰਫ ਭੇਜ ਰਹੇ ਆ ਬਾਕੀ ਕਿਸੇ ਨੂੰ ਅਦਰਵਾਇਜ ਕੋਈ ਸ਼ੋਰ ਨਹੀਂ ਕਿਤਨੇ ਚੈੱਕ ਚਲਦੀ ਰਹੇਗੀ ਬਿਲਕੁਲ ਰੀਤਿੰਦਰ ਅੰਤਰ ਚੈੱਕਿੰਗ ਹੁੰਦੀ ਰਹੇਗੀ